Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਰੀ ਦਾ ਬੋਲ ਸੱਚੇ ਦਰਬਾਰ ਕੀ ਜੈ। ਮੰਦਰ ਜੰਡ ਸਾਹਿਬ ਜੀ, ਧੰਨ ਧੰਨ ਬਾਬਾ ਕੌਲਨਾਥ, ਧੰਨ ਧੰਨ ਬਾਬਾ ਬਾਲਕ ਨਾਥ ਜੀ ਦਾ ਸਾਲਾਨਾ ਭੰਡਾਰਾ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਪਿੰਡ ਦੇ ਜੇਠੂ ਮਜਾਰੇ ਵਿੱਚ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਵਾਂ ਸ਼ਹਿਰ ਵਿੱਚ ਮਨਾਇਆ ਜਾ ਰਿਹਾ ਆ, ਜਿਸ ਵਿੱਚ ਮਹੰਤ ਰਜਿੰਦਰ ਗਿਰੀ ਮਹਾਰਾਜ ਜੀ ਜੋ ਸਿੱਧ ਗੁਫਾ ਤੋਂ ਸੰਗਤਾਂ ਨੂੰ ਅਸ਼ੀਰਵਾਦ ਦੇਣ ਲਈ ਪਹੁੰਚ ਰਹੇ ਹਨ ਤੇ ਇਸ ਸਾਲਾਨੇ ਭੰਡਾਰੇ ਵਿੱਚ ਇਲਾਕਾ ਨਿਵਾਸੀ ਔਰ ਸਾਰ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਇਹਦੇ ਵਿੱਚ ਸ਼ਾਮਲ ਹੋਣਾ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਣਾ ਆ, ਜਿਸ ਵਿੱਚ ਇਹ ਆਪਣੇ ਬਾਬਾ ਜੀ ਦੀਆਂ ਭੇਟਾਂ ਗਾਣੀਆਂ ਅਲੀਸ਼ਾ ਜੀ ਨਵਾਂ ਸ਼ਹਿਰ, ਫਿਰੋਜ਼ ਖਾਨ ਜੀ ਤੇ ਦੁਆਬਾ ਟੀਵੀ ਤੇ ਲਾਈਵ ਤੁਹਾਨੂੰ ਦਿਖਾਇਆ ਜਾਊਗਾ ਜੀ। ਤੇ ਪਿੰਡ ਜੇਠੂ ਬਾਜ਼ਾਰ ਵਿੱਚ ਸਾਰੀਆਂ ਸੰਗਤਾਂ ਨੇ ਪਹੁੰਚਣਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੈਕਾਰਾ ਪੌਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪੁਚਰਾ ਮੁਹੱਲਾ ਨਵਾਂਸ਼ਹਿਰ, ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਮੰਦਿਰ, ਜਿੱਥੇ ਕਿ ਉੱਨੀ ਜਨਵਰੀ ਨੂੰ ਸੱਠਵਾਂ ਵਿਸ਼ਾਲ ਭੰਡਾਰਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਪ੍ਰਬੰਧਕ ਕਮੇਟੀ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ ਦੇ ਵਿੱਚ ਉੱਨੀ ਜਨਵਰੀ ਨੂੰ ਹਵਨ ਜੱਗ ਹੋਵੇਗਾ, ਪੂਰਨ ਆਹੂਤੀ ਹੋਵੇਗੀ, ਝੰਡੇ ਦੀ ਰਸਮ ਅਤੇ ਆਰਤੀ ਹੋਵੇਗੀ ਤੇ ਬਾਬਾ ਜੀ ਦੀ ਵਿਸ਼ਾਲ ਚੌਂਕੀ ਦਾ ਆਯੋਜਨ ਕੀਤਾ ਜਾਵੇਗਾ। ਇਸ ਮੌਕੇ ਹਿਮਾਚਲ ਪ੍ਰਦੇਸ਼ ਤੋਂ ਪ੍ਰਸਿੱਧ ਭਜਨ ਗਾਇਕਾ ਨਿਸ਼ਾ ਸ਼ਰਮਾ ਜੀ ਜਿਹੜਾ ਬਾਬਾ ਜੀ ਦੀਆਂ ਭੇਟਾਂ ਦਾ ਗੁਣਗਾਨ ਕਰਨਗੇ ਅਤੇ ਇਸ ਮੌਕੇ ਵਿਸ਼ੇਸ਼ ਸਨਮਾਨ ਜਿਹੜਾ M K B beat recording studio and music Banga road Nawanshahr ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨ ਕੀਤਾ ਜਾਣਾ ਆ। ਸੋ ਇਸ ਮੌਕੇ ਜਿਹੜਾ ਬਾਬਾ ਜੀ ਦਾ ਵਿਸ਼ਾਲ ਭੰਡਾਰੇ ਦਾ ਵੀ ਆਯੋਜਨ ਕੀਤਾ ਜਾਵੇਗਾ। ਸੋ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਪੁਚਰਾ ਮੁਹੱਲਾ ਨਵਾਂਸ਼ਹਿਰ ਵਿਖੇ ਜਿਹੜਾ ਇਹ ਹਰ ਸਾਲ ਦੀ ਤਰ੍ਹਾਂ ਸੱਠਵਾਂ ਵਿਸ਼ਾਲ ਭੰਡਾਰਾ ਕਰਵਾਇਆ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਪਹੁੰਚ ਕੇ ਇਸ ਭੰਡਾਰੇ ਦੀ ਰੌਣਕ ਨੂੰ ਵਧਾਓ। ਸੋ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਅਸੀਂ ਇਸ ਮੰਦਰ ਦੇ ਮੁੱਖ ਸੇਵਾਦਾਰ ਸ਼੍ਰੀ ਧਰੋਵ ਕੁਮਾਰ ਪ੍ਰੇਮੀ ਹੋਰਾਂ ਦੇ ਨਾਲ ਵੀ ਜਾਣਕਾਰੀ ਉਹਨਾਂ ਤੋਂ ਵੀ ਹਾਸਲ ਕਰਾਂਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। Nawanshahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਪਾਉਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਪਿਛਲੇ ਸੱਠ ਸਾਲ ਤੋਂ ਮੰਦਰ ਬਾਬਾ ਬਾਲਕ ਨਾਥ ਮਹੱਲਾ ਪੁਚਰਾਂ ਵਿਖੇ ਬਾਬਾ ਜੀ ਦਾ ਵਿਸ਼ਾਲ ਭੰਡਾਰਾ ਉੱਨੀ ਜਨਵਰੀ ਵੀਹ ਸੌ ਪੱਚੀ ਦਿਨ ਐਤਵਾਰ ਨੂੰ ਬੜੇ ਚਾਵਾਂ ਤੇ ਸੱਧਰਾਂ ਨਾਲ ਕੀਤਾ ਜਾ ਰਿਹਾ, ਜਿਸ ਦੇ ਵਿੱਚ ਸਵੇਰੇ ਸਾਢੇ ਅੱਠ ਵਜੇ ਚਾਹ, ਪਕੌੜੇ, ਮਠਿਆਈ ਦਾ ਭੰਡਾਰਾ ਭਰਪੂਰ ਹੋਵੇਗਾ। ਠੀਕ ਨੌ ਵਜੇ ਪੂਰਨ ਮਰਿਆਦਾ ਅਨੁਸਾਰ ਪੰਡਤ ਜੀ ਹਵਨ ਕਰਨਗੇ। ਪੂਰਨ ਆਹੁਤੀ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਝੰਡਾ ਬਾਬਾ ਜੀ ਦਾ ਚੜ੍ਹਾਇਆ ਜਾਊਗਾ। ਬਾਰਾਂ ਵਜੇ ਬਾਬਾ ਜੀ ਨੂੰ ਭੰਡਾਰੇ ਦਾ ਭੋਗ, ਸਵਾ ਬਾਰਾਂ ਵਜੇ ਬਾਬਾ ਜੀ ਦਾ ਗੁਣਗਾਨ, ਬਾਬਾ ਜੀ ਦੀ ਚੌਂਕੀ, ਬਾਬਾ ਜੀ ਦਾ ਨਾਮ ਸਿਮਰਨ ਕਰਨ ਵਾਸਤੇ ਹਿਮਾਚਲ ਤੋਂ ਹਮੀਰਪੁਰ ਦੇ ਰਹਿਣ ਵਾਲੇ ਮੈਡਮ ਨਿਸ਼ਾ ਸ਼ਰਮਾ ਜੀ ਨਵਾਂ ਸ਼ਹਿਰ ਦੇ ਵਿੱਚ ਬਾਬਾ ਜੀ ਦੇ ਮੰਦਿਰ 'ਚ ਬਾਬਾ ਜੀ ਦਾ ਗੁਣਗਾਨ ਕਰਨਗੇ। ਇਸ ਤੋਂ ਇਲਾਵਾ ਬਾਬਾ ਜੀ ਦਾ ਅਟੁੱਟ ਭੰਡਾਰਾ ਸ਼ੁਰੂ ਹੋ ਜਾਵੇਗਾ ਤੇ ਸ਼ਾਮ ਦੇ ਟਾਈਮ ਬਾਬਾ ਜੀ ਦੀ ਆਰਤੀ ਤੇ ਰੋਟ ਪ੍ਰਸ਼ਾਦ ਵੀ ਸਾਰੀ ਸੰਗਤ ਨੂੰ ਵਰਤਾਇਆ ਜਾਵੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਾਬਾ ਜੀ ਦੇ ਮੰਦਿਰ ਉੱਨੀ ਜਨਵਰੀ ਦਿਨ ਐਤਵਾਰ ਬਾਬਾ ਜੀ ਦੇ ਮੰਦਿਰ ਪਹੁੰਚ ਕੇ ਭੰਡਾਰੇ ਦੀ ਰੌਣਕ ਵਧਾਓ ਤੇ ਖੁਸ਼ੀਆਂ ਪ੍ਰਾਪਤ ਕਰੋ। ਜੈਕਾਰਾ ਪਾਉਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਆਪਣੇ ਪੁੱਤਾਂ ਦਾ ਸਿਰ ਨਹੀਂ ਨਿਹਾਰਿਆ। ਗੁਰੂ ਨਾਨਕ ਪਾਤਸ਼ਾਹ ਦੇ ਪੁੱਤਾਂ ਤੋਂ ਪਿਆਰੇ ਸਿੰਘ ਮੁਕਤਸਰ ਸਾਹਿਬ ਦੇ ਜਦ ਸ਼ਹੀਦ ਹੋਏ ਨਾ, ਪਾਤਸ਼ਾਹ ਨੇ ਪਿਆਰੇ ਭਗਤ ਦੇ ਸਿੰਘ ਮਹਾ ਸਿੰਘ ਦਾ ਸਿਰ ਆਪਣੇ ਗੋਦੀ 'ਚ, ਆਪਣੇ ਪੁੱਤਾਂ ਨੂੰ ਖਿਤਾਬ ਨਹੀਂ ਦਿੱਤੇ। ਸ਼ਹੀਦ ਹੋਏ ਪੁੱਤਾਂ ਨੂੰ ਖਿਤਾਬ ਦਿੱਤੇ। ਆਹ ਮੇਰਾ ਦਸ ਹਜ਼ਾਰੀਆ, ਆਹ ਮੇਰਾ ਵੀਹ ਹਜ਼ਾਰੀਆ, ਆਹ ਮੇਰਾ ਤੀਹ ਹਜ਼ਾਰੀਆ। ਮਹਾ ਸਿੰਘ ਦਾ ਸਿਰ ਚੁੱਕ ਕੇ ਗੋਦੀ 'ਚ ਰੱਖਿਆ। ਧਰਤੀ ਮਾਰਿਆ, ਤੇਰੇ ਪੁੱਤ ਸ਼ਹੀਦ ਹੋਏ, ਤੂੰ ਪੁੱਤਾਂ ਦਾ ਸਿਰ ਗੋਦੀ 'ਚ ਰੱਖਿਆ, ਸਿੱਖਾਂ ਦਾ ਕਿਉਂ ਰੱਖਿਆ? ਪਤਾ ਕਿਉਂ? ਕਿਉਂਕਿ ਗੁਰੂ ਨੇ ਪੁੱਤਾਂ ਤੋਂ ਵੱਧ ਕੇ ਸਾਨੂੰ ਹਰ ਮੁਰਸ਼ਦ ਨੇ ਐਸਾ ਕਿ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਅੱਜ ਦਾ ਅੱਜ ਗੁਰਪੁਰਬ ਤੇ ਸਾਡਾ ਚੁਰੰਜਵਾਂ medical checkup camp Lion Club Nawanshahr Active ਤਰਫੋਂ ਲਗਾਇਆ ਗਿਆ, ਜਿਸ ਦੇ ਵਿੱਚ ਲਵਾਸਾ ਹਸਪੀਟਲ ਤੋਂ ਡਾਕਟਰਾਂ ਦੀ ਸਾਰੀ ਟੀਮ ਸਾਡੇ ਪਾਸ ਪਹੁੰਚੀ ਆ ਅਤੇ ਨਾਲ ਹੀ ਮੇਰੇ ਲਾਇਨ ਕਲੱਬ ਦੇ ਸਾਰੇ ਮੈਂਬਰ ਵੀ ਨਾਲ ਪਹੁੰਚੇ ਆ ਅਤੇ ਸਾਡੇ ਨਾਲ ਮੇਰੇ ਨਾਲ ਸਾਡੇ ਕਲ- ਕਲੱਬ ਦੇ ਚੇਅਰਮੈਨ ਸੰਜੀਵ ਸੂਰੀ ਜੀ ਅਤੇ ਸਾਡੇ ਕਲੱਬ ਦੇ ਜ਼ੋਨ ਚੇਅਰਮੈਨ ਕੁਲਦੀਪ ਭੂਸ਼ਣ ਜੀ ਅਤੇ ਸਾਡੇ ਸਰਦਾਰ ਬਿੱਕਰ ਸਿੰਘ ਜੀ ਅਤੇ ਸਰ ਓਲਾ ਦੇ ਇੰਚਾਰਜ ਸਾਡੇ ਜਿਹੜੇ ਆਪਣੇ ਏਜੰਸੀ ਵਾਲੇ ਹੈ ਨੇ, ਅਤੇ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਇਹਨਾਂ ਨੇ ਬਹੁਤ ਚੜ੍ਹ ਵੱਧ ਚੜ੍ਹ ਕੇ ਹਿੱਸਾ ਯੋਗਦਾਨ ਪਾਇਆ ਕੈਂਪ ਦੇ ਵਿੱਚ। ਅਤੇ ਸਾਡਾ ਹਰੇਕ ਵਾਰੀ ਹਰੇਕ ਮੰਥ ਨੂੰ ਇਹ ਹਰੇਕ ਸੰਗਰਾਂਦ 'ਤੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਕੈਂਪ ਹੁੰਦਾ। ਇਹ ਸਾਡਾ ਚੁਰੰਜਵਾਂ ਕੈਂਪ ਆ, ਜਿਸ ਦੇ ਵਿੱਚ ਬਹੁਤ ਸਾਰੇ ਮਰੀਜ਼ ਜਿਹੜੇ ਹੈਗੇ ਆ, ਕਾਫੀ ਦੋ ਢਾਈ ਸੌ ਪੇਸ਼ੈਂਟ ਸਾਡੇ ਕੋਲ ਆਉਂਦਾ। ਉਹਨਾਂ ਨੂੰ ਫ੍ਰੀ ਆਫ ਕੋਸਟ ਦਵਾਈਆਂ ਸਾਰੀਆਂ, ਜਿੱਦਾਂ ਕਿ ਬੀ ਪੀ, ਸ਼ੂਗਰ ਅਤੇ ਜਨਰਲ ਬੋਡੀ ਚੈੱਕਅਪ ਅਤੇ ਨਾਲ ਈ ਸੀ ਜੀ, ਸਾਰਾ ਕੁਛ, ਅੱਖਾਂ ਦੇ ਚੈੱਕਅਪ, ਇਹ ਸਾਰੇ ਫ੍ਰੀ ਆਫ ਕੋਸਟ ਕਰਦੇ ਆ ਲਾਇਨ ਕਲੱਬ ਨਵਾਂਸ਼ਹਿਰ ਐਕਟਿਵ ਤਰਫੋਂ। ਇਸੇ ਤਰ੍ਹਾਂ ਸਾਡਾ ਇੱਕ ਨੌ ਫਰਵਰੀ ਨੂੰ ਵੀ ਕੈਂਪ ਸਾਡੇ, ਉਹਦੇ ਵਿੱਚ ਵੀ ਸਾਡਾ ਵੱਧ ਚੜ੍ਹ ਕੇ ਯੋਗਦਾਨ ਪਾਵਾਂਗੇ ਅਸੀਂ। ਅਤੇ ਜਿੱਦਾਂ ਪਿਛਲੇ ਸਾਲ ਪਿਛਲੇ ਮਹੀਨੇ ਵੀ ਅਸੀਂ ਮੈਡੀਕਲ ਕੈਂਪ ਕੈਂਪ ਦੋ ਤਿੰਨ ਜਗ੍ਹਾ ਲਗਾਏ ਆ, ਉਹਨਾਂ ਵਿੱਚ ਵੀ ਸਾਡਾ ਕਾਫੀ ਸਹਿਯੋਗ ਦਿੱਤਾ ਲਾਇਨ ਕਲੱਬ ਨਵਾਂਸ਼ਹਿਰ ਐਕਟਿਵ ਨੇ ਔਰ ਮੇਰੇ ਪਤਵੰਤੇ ਸੱਜਣਾ ਨੇ। ਨਾਲੇ ਸਾਡੇ ਸਹਿਯੋਗ ਕਰਮਜੀਤ ਸਿੰਘ ਸੋਢੀ ਜੀ ਦਾ ਅਤੇ ਮੇਰੇ ਕਲੱਬ ਦੇ ਪ੍ਰਧਾਨ ਗੁਰਦੀਪ ਸਿੰਘ ਸੂਚ ਕੈਨੇਡਾ ਵਾਲੇ ਅਤੇ ਗੁਰਦੀਪ ਸਿੰਘ ਅਤੇ ਮੇਰੇ ਲਾਇਨ ਕਲੱਬਾਂ ਦਾ ਕਲੱਬ ਵਾਲਿਆਂ ਦਾ ਮੈਂਬਰਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ ਅਤੇ ਨਾਲ ਮੇਰਾ ਸਹਿਯੋਗ ਦਿੰਦੇ ਆ। ਧੰਨਵਾਦ। ਜੈ ਹਿੰਦ, ਜੈ ਲਾਇਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਸਿੱਧੇ ਹੋ ਜਾਓ। ਤੁਸੀਂ ਇੱਧਰ ਆਏ ਬੜੀ ਇੱਕ ਜਣਾ ਆ ਜਾ ਇੱਧਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।